ਕਿਸੇ ਵੱਲੋਂ ਦਿੱਤੀ ਹੋਈ ਸਰਵਿਸ ਤੋਂ ਤੁਸੀਂ ਬਹੁਤ ਖੁਸ਼ ਹੋਏ ਹੋ, ਖਾਣਾ ਬੜਾ ਵਧੀਆ ਸਰਵ ਕੀਤਾ ਗਿਆ, ਬਿਊਟੀ ਸਲੂਨ ਤੇ ਗਏ ਹੋ, ਸਰਵਿਸ ਬੜੀ ਵਧੀਆ ਲੱਗੀ, ਤੁਸੀਂ ਹੋਰ ਵੀ ਸੋਹਣੇ ਲੱਗਣ ਲੱਗ ਪਏ ਹੋ, ਡਿਲੀਵਰੀ ਤੁਹਾਡੇ ਘਰ ਟਾਈਮ ਨਾਲ ਪਹੁੰਚ ਗਈ ਆ। ਇਹ ਸਾਰੀਆਂ ਸਰਵਿਸਿਜ਼ ਵਾਸਤੇ ਜਦੋਂ ਤੁਸੀਂ Tip ਦੇਣ ਲੱਗਦੇ ਹੋ, ਤੁਹਾਡੇ ਹੱਥ ਕਿਉਂ ਕੰਬਦੇ ਆ? ਤੇ ਸਾਡੇ ਸਾਰਿਆਂ ਦੇ ਦਿਮਾਗ 'ਚ ਇੱਕ ਸਵਾਲ ਹੁੰਦਾ ਕਿ ਆਖਰਕਾਰ Tip ਕਿਉਂ, ਅਸੀਂ ਤਾਂ ਬਿੱਲ ਪੇ ਕਰਤਾ। ਹਜ਼ੂਰ, ਤੁਹਾਡੀ ਦਿੱਤੀ ਹੋਈ Tip ਦੇ ਨਾਲ ਬੜੇ ਘਰਾਂ ਦਾ ਚੁੱਲ੍ਹਾ ਬਲਦਾ ਏ। ਤੁਹਾਡੀ Tip ਕੰਪਨੀਆਂ ਦੇ ਨਿੱਕੇ ਨਿੱਕੇ ਖਰਚੇ ਚੱਕ ਲੈਂਦੀ ਆ। ਤੁਹਾਡੀ Tip ਉਹਨਾਂ ਲੋਕਾਂ ਲਈ ਬੜੀ ਜ਼ਰੂਰੀ ਆ ਜਿਹੜੇ ਮਿਨੀਮਮ ਵੇਜਸ ਤੇ ਕੰਮ ਕਰਦੇ ਆ, ਭਾਵ ਆਪਣੀ ਸੈਲਰੀ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ। ਸੋ Tip ਦੇਣ ਲੱਗਿਆਂ ਉਸ ਬੰਦੇ ਦੇ ਚਿਹਰੇ ਤੇ ਉਹ ਮੁਸਕਾਨ ਦੇਖਿਆ ਕਰੋ, ਤੁਹਾਨੂੰ ਤੁਹਾਡੇ ਪੈਸੇ ਛੋਟੇ ਲੱਗਣਗੇ ਤੇ ਉਹ ਮੁਸਕਾਨ ਬੜੀ ਵੱਡੀ ਲੱਗੂਗੀ। ਸੋ Tip ਦੇ ਨਾਲ ਬੜਾ ਕੁਛ ਜਿਹੜਾ ਏ ਉਹ ਚੰਗਾ ਚੱਲਦਾ ਰਹਿੰਦਾ ਏ। ਸੋ ਕਦੇ ਵੀ Tip ਦੇਣ ਲੱਗਿਆ ਕੰਜੂਸੀ ਨਾ ਕਰਿਆ ਕਰੋ। ਸਤਿ ਸ਼੍ਰੀ ਅਕਾਲ।